ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਵੀਰੇ, ਨਾਲ ਖੜੋ, ਫੋਟੋ ਕਰਨੀ ਇੱਕ ਮਿੰਟ ਜੀ। ਵੀਰੇ, ਨਾਲ ਖੜੋ, ਫੋਟੋ ਕਰਨੀ ਇੱਕ ਮਿੰਟ ਜੀ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬਦੋਸ਼ੀ ਵਿਖੇ ਮੌਜੂਦ ਹਾਂ ਅਸੀਂ ਅੱਜ। ਤੁਸੀਂ ਦੇਖ ਸਕਦੇ ਹੋ ਕਿ ਜੋ ਇੰਡੀਆ ਦੀ ਟੀਮ ਦੇ ਵਿੱਚ ਸਿਲੈਕਸ਼ਨ ਹੋਣ ਤੋਂ ਬਾਅਦ ਅੱਜ ਜਿੱਥੇ ਉਹਨਾਂ ਦਾ ਮੈਚ ਹੁੰਦਾ ਸੀ ਇੰਗਲੈਂਡ ਦੇ ਵਿੱਚ, ਇੰਗਲੈਂਡ ਦੇ ਨਾਲ ਮੈਚ ਸੀ ਉਹਨਾਂ ਦਾ, ਤੇ ਉਸ ਤੋਂ ਬਾਅਦ ਪੰਜ ਮੈਚਾਂ ਦੀ ਸੀਰੀਜ਼ ਦੇ ਵਿੱਚੋਂ ਤਿੰਨ ਮੈਚ ਇੰਡੀਆ ਦੀ ਟੀਮ ਜਿੱਤਦੀ ਆ ਤੇ ਅੱਜ ਜਿਹੜੀ ਕਿ ਉਹ ਪਿੰਡ ਪਰਤਣ ਤੇ ਉਹਨਾਂ ਦਾ ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਸਵਾਗਤ ਕੀਤਾ ਗਿਆ। ਗੱਲਬਾਤ ਕਰਾਂਗੇ, ਸੋਨੀ ਸੋਹਤਾ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋਨੀ ਜੀ, ਇਹ ਜਿਹੜਾ ਕਿ ਮੈਚ ਹੋਇਆ ਸੀ, ਕਿੰਨਾ ਮੈਚ ਹੋਇਆ ਸੀ, ਕਿਹਦੀ ਟੀਮ ਦਾ ਮੈਚ ਹੋਇਆ ਸੀ, ਕਿੰਨੇ ਮੈਚ ਸੀ ਟੋਟਲ?
ਇਹ ਇੰਡੀਆ ਤੇ ਇੰਗਲੈਂਡ ਦੀ ਜਿਹੜੀਆਂ ਹੈਂਡੀਕੈਪ ਟੀਮਾਂ ਨੇ, ਉਹਨਾਂ ਦੇ ਵਿੱਚ ਮੈਚ ਹੋਇਆ ਸੀਗਾ, ਇੰਟਰਨੈਸ਼ਨਲ ਮੈਚ ਸੀਗਾ ਜੀ ਇਹ। ਤੇ ਇਹਦੇ ਵਿੱਚੋਂ ਇੰਡੀਆ ਨੇ ਤਿੰਨ ਮੈਚ ਜਿੱਤ ਕੇ ਸੀਰੀਜ਼ ਜਿੱਤੀ ਆ। ਤੇ ਇਹ ਆਪਣੇ ਜਿਹੜੇ ਸਾਰੇ ਮੈਚ ਸੀਗੇ, ਗੁਜਰਾਤ ਅਹਿਮਦਾਬਾਦ 'ਚ ਹੋਏ ਸੀਗੇ, ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ, ਜਿਹੜਾ ਕਿ ਇੰਟਰਨੈਸ਼ਨਲ ਸਟੇਡੀਅਮ ਆ, ਵਰਲਡ ਦਾ ਸਭ ਤੋਂ ਵੱਡਾ ਸਟੇਡੀਅਮ ਆ, ਤੇ ਉੱਥੇ ਸਾਡਾ ਫਾਈਨਲ ਹੋਇਆ ਸੀਗਾ।
ਸੋਨੀ ਜੀ, ਇੰਡੀਆ ਟੀਮ ਜਿਹੜੀ ਸਿਲੈਕਸ਼ਨ ਹੋਈ ਸੀ ਤੁਹਾਡੀ, ਇਹ ਹੈਂਡੀਕੈਪ ਟੀਮ ਸੀ, ਕਿਵੇਂ ਤੁਹਾਡੀ ਸਿਲੈਕਸ਼ਨ ਹੋਈ, ਕਿਵੇਂ ਤੁਹਾਡੇ ਕਿੱਥੇ ਸੱਟ ਕੋਈ ਲੱਗੀ ਹੈ ਕੋਈ?
ਹਾਂਜੀ, ਮੇਰਾ ਨਾ 2012 ਦੇ ਵਿੱਚ ਮੰਡੀ ਗੋਬਿੰਦਗੜ੍ਹ ਮੇਲੇ ਦੇ ਵਿੱਚ ਹੱਥ ਕੱਟ ਗਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਹੈਂਡੀਕੈਪ ਕ੍ਰਿਕਟ ਦੇ ਵਿੱਚ ਆ ਗਿਆ ਸੀਗਾ, ਕਿਉਂਕਿ ਉਸ ਤੋਂ ਪਹਿਲਾਂ ਮੈਂ ਜਨਰਲ ਦੇ ਵਿੱਚ ਖੇਡਦਾ ਸੀਗਾ। ਇੱਕ ਸੁਪਨਾ ਸੀਗਾ ਵੀ ਸ਼ੁਰੂ ਤੋਂ ਵੀ ਆਪਣੇ ਦੇਸ਼ ਵਾਸਤੇ ਖੇਡਣਾ, ਤੇ ਉਹ ਅੱਜ ਸੁਪਨਾ ਚਲੋ ਮੇਰਾ ਪਹਿਲਾਂ ਨਹੀਂ ਪੂਰਾ ਹੋ ਸਕਿਆ, ਪਰ ਅੱਜ ਮੇਰਾ ਸੁਪਨਾ ਪੂਰਾ ਹੋ ਗਿਆ ਤੇ ਮੈਨੂੰ ਬੜੀ ਖੁਸ਼ੀ ਆ। ਤੇ ਪੂਰੇ ਪਿੰਡ ਦਾ ਮੈਨੂੰ ਸਾਥ ਆ, ਪੂਰੀ ਪੰਚਾਇਤ ਦਾ, ਕਿਸਾਨੀ ਮੋਰਚੇ ਦਾ ਤੇ ਫਤਿਹਗੜ੍ਹ ਸਾਹਿਬ ਦੇ ਹਰ ਇੱਕ ਇਨਸਾਨ ਦਾ ਜੋ ਆਪਾਂ ਨੂੰ ਸਪੋਰਟ ਕਰਦੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਹੈ।
ਤੇ 12 ਦੇ ਵਿੱਚ ਵੀ ਤੁਸੀਂ, ਯਾਨੀ ਕਿ 12 ਤੋਂ ਬਾਅਦ ਪਹਿਲਾਂ ਵੀ ਖੇਡਦੇ ਸੀ, ਜਦੋਂ ਹੱਥ ਕੱਟਣ ਤੋਂ ਪਹਿਲਾਂ?
ਹਾਂਜੀ, ਉਸ ਤੋਂ ਪਹਿਲਾਂ ਹੀ ਮੈਂ ਜਨਰਲ ਦੇ ਵਿੱਚ ਖੇਡ ਕੇ ਆਇਆ ਤੇ ਉਦੋਂ ਆਪਣੇ ਸ਼ੇਰੇ ਪੰਜਾਬ ਸਪੋਰਟਸ ਕਲੱਬ ਆ ਜੀ ਫਿਰੋਜ਼ਪੁਰ ਤੋਂ, ਉਹਨਾਂ ਵੱਲੋਂ ਮੈਂ ਦਿੱਲੀ, ਜੈਪੁਰ ਤੇ ਹੋਰ ਕਾਫੀ ਜਿਹੜੀਆਂ ਸਟੇਟਾਂ ਇੰਡੀਆ ਦੇ ਵਿੱਚ ਉਹਨਾਂ ਦੇ ਖੇਡ ਕੇ ਆਇਆ ਸੀਗਾ। ਬਟ ਥੋੜ੍ਹੀ ਜਿਹੀ ਘਰ ਦੀ ਗਰੀਬੀ ਕਰਕੇ ਮੈਂ ਅੱਗੇ ਖੇਡ ਨਹੀਂ ਪਾਇਆ ਸੀਗਾ ਤੇ ਉਸ ਤੋਂ ਬਾਅਦ ਫਿਰ ਮੈਂ ਹਟ ਕੇ ਮੈਂ ਕ੍ਰਿਕਟ ਛੱਡਤੀ ਸੀ ਇੱਕ ਵਾਰ ਮੈਂ, ਫਿਰ ਮੈਂ ਆ ਕੇ ਗੋਬਿੰਦਗੜ੍ਹ ਲੱਗ ਗਿਆ ਸੀਗਾ ਤੇ ਉੱਥੇ ਮੇਰਾ ਹੱਥ ਮਸ਼ੀਨ 'ਚ ਆ ਗਿਆ ਸੀਗਾ, ਐਕਸੀਡੈਂਟ ਹੋ ਗਿਆ ਸੀਗਾ ਮੇਰੇ ਹੱਥ ਦਾ।
ਨਹੀਂ, ਜਦੋਂ ਤੁਸੀਂ ਇੰਨੇ ਵਧੀਆ ਖੇਡੇ ਤੇ ਕ੍ਰਿਕਟ ਛੱਡੀ ਕਿਉਂ? ਕਾਰਨ ਕੀ ਰਿਹਾ ਕੀ?
ਕਾਰਨ ਦੇਖੋ, ਗਰੀਬੀ ਸੀਗੀ ਘਰ ਦੇ ਵਿੱਚ। ਹੁਣ ਤੁਹਾਨੂੰ ਪਤਾ ਵੀ ਕ੍ਰਿਕਟ ਇੱਕ ਮਹਿੰਗੀ ਗੇਮ ਆ ਤੇ ਸਪੋਰਟ ਚਾਹੀਦੀ ਇਹਦੇ ਵਾਸਤੇ, ਤੇ ਜੇ ਹੁਣ ਆਪਾਂ ਨੂੰ ਬੈਕ ਤੋਂ ਸਪੋਰਟ ਨਹੀਂ ਹੈਗੀ ਤਾਂ ਆਪਾਂ ਕ੍ਰਿਕਟ ਦੇ ਵਿੱਚ ਅੱਗੇ ਨਹੀਂ ਜਾ ਸਕਦੇ। ਤੇ ਇਸ ਕਰਕੇ ਬਸ ਇਹਨਾਂ ਕਰਕੇ ਮੈਂ ਥੋੜ੍ਹਾ ਕ੍ਰਿਕਟ ਤੋਂ ਪਿੱਛੇ ਹਟ ਗਿਆ ਸੀਗਾ, ਕਿਉਂਕਿ ਘਰ ਦੀਆਂ ਮਜਬੂਰੀਆਂ ਸੀਗੀਆਂ, ਘਰ ਦੇ ਖਰਚੇ ਸੀਗੇ। ਜੇ ਖੇਡਦੇ ਸੀਗੇ ਤਾਂ ਕੰਮ ਕਾਰ ਨਹੀਂ ਹੁੰਦਾ ਸੀਗਾ, ਜੇ ਕੰਮ ਕਾਰ ਕਰਦੇ ਤਾਂ ਖੇਡਿਆ ਨਹੀਂ ਜਾਂਦਾ ਸੀਗਾ।
ਹਾਂਜੀ।
ਤੇ ਇੰਗਲੈਂਡ ਦੀ ਟੀਮ ਨਾਲ ਜਿਹੜਾ ਹੁਣ ਮੈਚ ਹੋਇਆ ਸੀ, ਉਹਦੇ ਵਿੱਚੋਂ ਪੰਜ ਮੈਚ ਸੀ, ਪੰਜ ਦੀ ਸੀਰੀਜ਼ ਨਾ, ਤੇ ਜਿਹੜਾ ਤਿੰਨ ਵਾਲਾ ਸੀ ਜੋ ਜਿੱਤਿਆ, ਉਹ ਜੇਤੂ ਸੀ?
ਹਾਂਜੀ, ਪੰਜ ਵਿੱਚੋਂ ਤਿੰਨ ਮੈਚ ਜਿੱਤਣ ਵਾਲੀ ਟੀਮ ਜਿਹੜੀ ਮੈਂ ਉਹ ਸੀਰੀਜ਼ ਜਿੱਤਦੀ ਆ, ਤੇ ਇੰਡੀਆ ਨੇ ਤਿੰਨ ਮੈਚ ਜਿੱਤੇ ਨੇ ਤੇ ਇੰਡੀਆ ਸੀਰੀਜ਼ ਜਿੱਤੀ ਆ। ਤੇ ਆਪਣੇ ਇੰਡੀਆ ਦੇ ਵਿੱਚ ਪਹਿਲੀ ਵਾਰ ਇੰਗਲੈਂਡ ਦੀ ਜਿਹੜੀ ਟੀਮ ਆਈ ਸੀਗੀ। ਇਹ ਸਾਰਾ ਹੁਣ BCCI ਵੱਲੋਂ ਕੀਤਾ ਗਿਆ ਸੀਗਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਉਮੀਦ ਜਗਾਈ ਆ BCCI ਨੇ ਕਿ ਜਿਵੇਂ ਜਿਹੜੇ ਪਰ ਪਲੇਅਰ ਨੇ ਸਟੇਟ ਦੇ ਤੇ ਜਾਂ ਇੰਡੀਆ ਨੂੰ ਰੀਪ੍ਰਜੈਂਟ ਕਰਦੇ ਨੇ, ਤੇ ਉਹਨਾਂ ਨੂੰ BCCI ਵੱਲੋਂ ਸੈਲਰੀ ਵਗੈਰਾ ਦਾ ਅੱਗੇ ਨੂੰ ਕਰ ਰਹੇ ਨੇ।
ਪਹਿਲੀ ਵਾਰ ਗਏ ਅੱਜ ਤੁਸੀਂ, ਪਹਿਲੀ ਵਾਰ ਸਿਲੈਕਸ਼ਨ ਤੇ ਪਹਿਲੀ ਵਾਰ ਜਿੱਤੇ ਨਾ?
ਹਾਂਜੀ, ਇਹ BCCI ਵੱਲੋਂ ਜਿਹੜੀ ਕਮੇਟੀ ਬਣੀ ਸੀਗੀ Differently Abled Cricket Council of India, ਉਹਦੇ ਅੰਡਰ ਮੈਂ ਪਹਿਲੀ ਵਾਰ ਪਹਿਲੀ ਟੀਮ ਬਣੀ ਸੀਗੀ ਤੇ ਉਹਨਾਂ ਵਿੱਚੋਂ ਮੰਨ ਲਓ ਵੀ ਅਸੀਂ ਪਹਿਲਾ ਜਿਹੜਾ ਮੇਰਾ ਟੂਰਨਾਮੈਂਟ ਸੀਗਾ ਤੇ ਉਹ ਅਸੀਂ ਜਿੱਤ ਕੇ ਆਏ ਹਾਂ।
ਕਿਵੇਂ ਲੱਗਦਾ ਅੱਜ ਪਿੰਡ ਵਿੱਚ ਪਹੁੰਚੇ ਹੋ, ਕਿਵੇਂ ਪਿੰਡ ਵਾਸੀਆਂ ਵੱਲੋਂ ਮਦਦ ਕੀਤੀ ਪਹਿਲਾਂ ਕਿ ਸਰਕਾਰ ਵੱਲੋਂ ਕੋਈ ਮਦਦ ਹੋਈ ਪਹਿਲਾਂ?
ਹਾਂਜੀ, ਆਪਣਾ ਸ਼ੁਰੂ ਤੋਂ ਮੈਨੂੰ ਪਿੰਡ ਦੀ ਬਹੁਤ ਸਪੋਰਟ ਆ ਜੀ, ਤੇ ਜਦੋਂ ਵੀ ਮੈਂ ਕਿਤੇ ਜਾਣਾ ਤੇ ਜਾਂ ਮੇਰਾ ਕੋਈ ਟੂਰਨਾਮੈਂਟ ਹੁੰਦਾ ਤੇ ਪੂਰੇ ਪਿੰਡ ਨੇ ਮੇਰਾ ਅੱਗੇ ਆ ਕੇ ਮੇਰਾ ਸਾਥ ਦਿੱਤਾ ਤੇ ਅੱਜ ਤੱਕ ਮੈਨੂੰ ਕਦੇ ਵੀ ਜਵਾਬ ਨਹੀਂ ਮਿਲਿਆ ਹੈਗਾ। ਤੇ ਹੋਰ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਕਲੱਬ ਨੇ, ਸੰਸਥਾਵਾਂ ਨੇ ਤੇ ਪੰਜਾਬ ਦੇ ਵਿੱਚ ਵੀ ਨੇ ਜਿਹੜੇ ਜਿਨ੍ਹਾਂ ਨੂੰ ਵੀ ਮੈਂ ਰਿਕੁਐਸਟ ਕਰਦਾ ਤੇ ਉਹ ਮੇਰੀ ਵੱਧ ਚੜ੍ਹ ਕੇ ਹੈਲਪ ਕਰਦੇ ਨੇ।
ਫਤਿਹਗੜ੍ਹ ਸਾਹਿਬ ਵਿੱਚ ਕਿਹੜੇ ਹੋਰ ਸੀ ਜਿਹਨਾਂ ਨੇ ਤੁਹਾਡੀ ਮਦਦ ਕੀਤੀ ਯਾਰ?
ਇੱਕ ਆ ਆਪਣੇ ਸ਼ਹੀਦ ਭਗਤ ਸਿੰਘ ਮੈਮੋਰੀਅਲ ਕਲੱਬ ਆ ਜਾਂ ਜੁਗਨੀ ਗਰੁੱਪ ਆ ਤੇ ਇੱਕ ਸੈਕਟੋਨ ਕ੍ਰਿਕਟ ਕਲੱਬ ਆ ਅਮਰੀਕਾ ਤੋਂ, ਤੇ ਬਹੁਤ ਸਾਰੇ ਇਹੋ ਜਿਹੇ ਕਲੱਬ ਨੇ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਹੈ।
ਸਰਕਾਰ ਵੱਲੋਂ ਕੋਈ ਮਦਦ ਹੋਈ? ਜਿਵੇਂ ਪੰਜਾਬ ਸਰਕਾਰ ਰੰਗਲਾ ਪੰਜਾਬ ਬਣਾਉਣ ਦੇ ਲਈ ਖੇਡਾਂ ਨੂੰ ਪ੍ਰਫੁੱਲਿਤ ਕਰ ਰਹੀ ਹੈ, ਤੁਹਾਡੇ ਪਿੰਡ ਲੋੜ ਆ ਜਿਵੇਂ ਕਿ ਤੁਹਾਡੇ ਵਰਗੇ ਜਿਹੜੇ ਹੀਰੇ ਜਿਹੜੇ ਪਿੰਡਾਂ ਦੇ ਵਿੱਚ ਹੁਨਰ ਨਹੀਂ ਦਿਖਾ ਸਕਦੇ, ਵੱਡੀਆਂ ਸਟੇਜਾਂ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਸਰਕਾਰ ਮਦਦ ਕਰੇ ਇਹੋ ਜਿਹੇ ਉਹਨੇ ਹੀਰਿਆਂ ਦਾ ਜਿਹੜਾ ਕਿ ਉਹਨਾਂ ਦਾ ਹੁਨਰ ਦਿਖਾਉਣ ਲਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹੁਣ ਜਦੋਂ ਮੈਂ ਗਿਆ ਸੀਗਾ ਤੇ ਉਦੋਂ ਜਾਣ ਤੋਂ ਪਹਿਲਾਂ DC ਸਾਹਿਬ ਨੂੰ ਮਿਲ ਕੇ ਗਏ ਸੀਗੇ ਤੇ ਉਹਨਾਂ ਨੇ ਆਸ਼ਾ ਜਗਾਈ ਸੀਗੀ ਵੀ ਤੁਸੀਂ ਜਿੱਤ ਕੇ ਆਓ ਤੇ ਅਸੀਂ ਅੱਗੇ ਨੂੰ ਤੁਹਾਡਾ ਵੀ ਜੋਬ ਦਾ ਕਿਤੇ ਨਾ ਕਿਤੇ ਕਰਾਂਗੇ। ਤੇ ਹੁਣ ਆਪਾਂ ਜਿੱਤ ਕੇ ਆਏ ਹਾਂ ਤੇ ਉਮੀਦ ਆ ਸਰਕਾਰ ਤੋਂ ਇਹੀ ਵੀ ਮੇਰੀ ਸੁਣੀ ਜਾਵੇ ਤੇ ਜੇ ਹੋ ਸਕਦਾ ਮੈਨੂੰ ਰੁਜ਼ਗਾਰ ਦਿੱਤਾ ਜਾਵੇ।
ਸਰਕਾਰ ਵੱਲੋਂ ਨੌਕਰੀਆਂ ਦੇਣ ਦੇ ਐਲਾਨ ਕੀਤੇ ਜਾ ਰਹੇ ਕਿ ਅਸੀਂ 4000 ਤੋਂ ਪਤਾ ਨਹੀਂ ਕਿੰਨੀਆਂ ਨੌਕਰੀਆਂ ਦੇ ਚੁੱਕੇ ਹਾਂ ਹੁਣ ਤੱਕ, ਤੇ ਲੱਗਦਾ ਤੁਹਾਨੂੰ ਤੁਹਾਡਾ ਵੀ ਨੰਬਰ ਲੱਗੂਗਾ ਇਹਦੇ 'ਚ?
ਦੇਖੋ, ਉਮੀਦ ਤਾਂ ਹੈਗੀ ਆ, ਜਿੱਦਾਂ ਦੀ ਚਲੋ ਹੁਣ ਸੋਚ ਆ ਭਗਵੰਤ ਮਾਨ ਦੀ, ਹੈ ਨਾ, ਮੌਜੂਦਾ ਸਰਕਾਰ ਦੀ ਕਿ ਨੌਕਰੀਆਂ ਦੇ ਰਹੇ ਨੇ, ਤੇ ਇਹੀ ਆਸ ਆ ਮੈਨੂੰ ਵੀ ਕਿ ਚਲੋ ਹੁਣ ਮੈਂ ਖੇਡ ਕੇ ਆਇਆ, ਮੈਂ ਆਪਣੇ ਪਿੰਡ ਦਾ ਨਾਮ ਵੀ ਰੌਸ਼ਨ ਕੀਤਾ ਅਤੇ ਆਪਣੇ ਜ਼ਿਲ੍ਹੇ ਦਾ, ਆਪਣੇ ਪੰਜਾਬ ਦਾ, ਕਿਉਂਕਿ ਪੰਜਾਬ 'ਚੋਂ ਮੈਂ ਇੱਕ ਇਕੱਲਾ ਪਲੇਅਰ ਸੀਗਾ ਪੂਰੇ ਇੰਡੀਆ ਦੇ ਵਿੱਚੋਂ, ਤੇ ਉਮੀਦ ਆ ਵੀ ਇਸ ਵਾਰ ਸ਼ਾਇਦ ਸਰਕਾਰ ਸੁਣ ਲਵੇ।
ਕਿੰਨੇ ਹੁਣ ਜਿਹੜਾ ਕਿ ਅਗਲੀ ਵਾਰ ਕੋਈ ਮੈਚ ਕਿੱਥੇ ਹੋਣਾ ਅਗਲੀ ਵਾਰ?
ਹਾਂਜੀ, ਹੁਣ ਸਾਡਾ ਇਸ ਤੋਂ ਬਾਅਦ ਹੁਣ ਸਾਡਾ 25 ਤਰੀਕ ਤੋਂ ਰਾਜਸਥਾਨ ਦੇ ਵਿੱਚ ਕੈਂਪ ਆ, ਫਿਟਨੈਸ ਕੈਂਪ, ਤੇ ਉਸ ਤੋਂ ਬਾਅਦ 13 ਮਾਰਚ ਤੋਂ ਅਫਗਾਨਿਸਤਾਨ ਨਾਲ ਸਾਡੀ ਸੀਰੀਜ਼ ਆ ਫਿਰ ਦੁਬਾਰਾ ਤੋਂ।
ਹਾਂਜੀ, ਤੇ 13 ਮਾਰਚ ਤੋਂ ਆਪਣੀ ਅਫਗਾਨਿਸਤਾਨ ਦੇ ਨਾਲ ਸੀਰੀਜ਼ ਆ, ਤੇ ਉਸ ਤੋਂ ਬਾਅਦ ਇੰਡੀਆ ਦੇ ਵਿੱਚ ਹੁਣ ਵਰਲਡ ਕੱਪ ਹੋਣ ਜਾ ਰਿਹਾ, ਤੇ ਉਸ ਤੋਂ ਬਾਅਦ ਸਾਡਾ IPL ਵੀ ਹੋਊਗਾ ਡਿਸੇਬਲ ਦਾ।
ਨੌਜਵਾਨਾਂ ਨੂੰ ਕੋਈ ਅਪੀਲ ਕਰਦੇ ਆ ਨੌਜਵਾਨ ਜਿਹੜੇ ਕਿ ਆਪਣੇ ਨੌਜਵਾਨ ਨੇ, ਇੱਕ ਗੰਭੀਰ ਮੁੱਦਾ ਹੈ ਕਿ ਵਿਦੇਸ਼ਾਂ ਨੂੰ ਜਾ ਰਹੇ ਨੇ, ਕਿ ਦੱਸਦੇ ਕਿ ਰੋਜ਼ਗਾਰ ਦੇ ਲਈ ਵਿਦੇਸ਼ਾਂ ਜਾ ਰਹੇ ਨੇ, ਵਿਦੇਸ਼ਾਂ ਦੇ ਵਿੱਚ ਕੈਨੇਡਾ ਦੇ ਵਿੱਚ ਲਈ ਕਿੰਨੇ ਨੌਜਵਾਨ ਆਪਣੀਆਂ ਮੌਤਾਂ ਹੋਈਆਂ। ਤੁਹਾਡੇ ਪਿੰਡ ਖਰੋੜੀ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਸੀ। ਕੀ ਕਹਿਣਾ ਚਾਹੁੰਦੇ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਦੇਖੋ, ਨੌਜਵਾਨਾਂ ਨੂੰ ਤਾਂ ਮੇਰਾ ਇਹੀ ਸੰਦੇਸ਼ ਆ ਵੀ ਪਹਿਲਾਂ ਤਾਂ ਆਪਾਂ ਆਪਣਾ ਪੰਜਾਬ ਨਾ ਛੱਡੋ, ਕਿਉਂਕਿ ਇੱਥੇ ਬਹੁਤ ਕੁਛ ਆ। ਜੇ ਤੁਸੀਂ ਕਰਨ ਦੇ ਆਓ ਤਾਂ ਬਹੁਤ ਕੁਛ ਕਰ ਸਕਦੇ ਹੋ। ਜਦ ਕਿ ਮੇਰਾ ਇੱਕ ਹੱਥ ਨਹੀਂ ਹੈਗਾ, ਤੇ ਮੈਂ ਅੱਜ ਚਲੋ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਆਇਆ, ਤੇ ਉਹ ਕਿਉਂ ਨਹੀਂ ਕਰ ਸਕਦੇ? ਤੇ ਇਸ ਕਰਕੇ ਆਪਣਾ ਹੌਸਲਾ ਨਾ ਛੱਡੋ, ਹਮੇਸ਼ਾ ਪੋਜ਼ੀਟਿਵ ਸੋਚ ਰੱਖੋ, ਤੇ ਜਿਹੜੇ ਨਸ਼ਿਆਂ ਵੱਲ ਲੱਗੇ ਨੇ, ਨਸ਼ਿਆਂ ਤੋਂ ਪਰਹੇਜ਼ ਕਰੋ, ਖੇਡਾਂ ਵੱਲ ਆਓ। ਹਾਂਜੀ।
ਇਹ ਸਨ ਸੋਨੀ ਸਹੋਤਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਹੌਸਲੇ ਬੁਲੰਦ ਹੋਣ ਤਾਂ ਕੋਈ ਵੀ ਮੁਸ਼ਕਲ ਦੀ ਘੜੀ ਅਸੀਂ ਹਾਸਲ ਕਰ ਸਕਦੇ ਹਾਂ। ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਪਿੰਡ ਵਾਸੀਆਂ ਵੱਲੋਂ ਭਰਵਾਂ ਜਿਹੜਾ ਕਿ ਸਹਿਯੋਗ ਰਿਹਾ ਸੋਨੀ ਸਹੋਤਾ ਨੂੰ, ਉਹਨਾਂ ਦੀ ਜਿਹੜਾ ਕਿ ਇੰਡੀਆ ਟੀਮ ਦੇ ਵਿੱਚ ਸਿਲੈਕਸ਼ਨ ਹੋਣ ਦਾ ਵੱਡਾ ਸਹਿਯੋਗ ਰਿਹਾ ਪਿੰਡ ਵਾਸੀਆਂ ਦਾ। ਕੀ ਕਹਿਣਾ ਚਾਹੁੰਦਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੜਾ ਹੀ ਜਿਹੜਾ ਭਾਗਾਂ ਭਰਾ ਦਿਨ ਹੈ, ਖੁਸ਼ੀਆਂ ਦਾ ਸਮਾਂ ਹੈ। ਸੋਨੀ ਸਹੋਤਾ ਜੋ ਕਿ ਇੰਟਰਨੈਸ਼ਨਲ ਡਿਸੇਬਲਡ ਕ੍ਰਿਕਟ ਖਿਡਾਰੀ ਹੈ ਤੇ ਇੰਗਲੈਂਡ ਔਰ ਇੰਡੀਆ ਦੀਆਂ ਟੀਮਾਂ ਦੇ ਦਰਮਿਆਨ ਜਿਹੜੀ ਇੱਕ ਸੀਰੀਜ਼ ਖੇਡੀ ਗਈ ਹੈ, ਉਹਦੇ ਵਿੱਚ ਜੇਤੂ ਹੋਣ ਤੋਂ ਉਪਰੰਤ ਅੱਜ ਪਿੰਡ ਵਾਪਸ ਪਰਤਿਆ, ਤਾਂ ਸਾਰੇ ਹੀ ਪਿੰਡ ਵਾਸੀ ਨਹੀਂ ਬਲਕਿ ਜ਼ਿਲ੍ਹਾ ਨਹੀਂ, ਸਾਰਾ ਹੀ ਜਿਹੜਾ ਸਮੁੱਚਾ ਪੰਜਾਬ ਹੈ ਉਹ ਵਧਾਈ ਦਾ ਪਾਤਰ ਹੈ। ਔਰ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਇਹ ਨੌਜਵਾਨ ਹੈ ਜਿਹੜਾ ਸਾਡੇ ਨਗਰ ਤੋਂ ਬਿਲੋਂਗ ਕਰਦਾ ਹੈ ਔਰ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਿਹਾ, ਔਰ ਪੰਜਾਬ ਦੇ ਵਿੱਚੋਂ ਇੱਕੋ ਇੱਕ ਖਿਡਾਰੀ ਹੈ ਜਿਹੜਾ ਕਿ ਇਸ ਟੀਮ ਦੇ ਲਈ ਸਿਲੈਕਟ ਹੋਇਆ ਜਿਹੜਾ। ਸੋ ਅਸੀਂ ਇਹੀ ਸਮਝਦੇ ਹਾਂ ਕਿ ਪਰਮਾਤਮਾ ਦੀ ਅੱਗੇ ਵੀ ਇਹਨਾਂ ਦੇ ਉੱਤੇ ਇਸੇ ਤਰ੍ਹਾਂ ਹੀ ਮਿਹਰ ਬਣੀ ਰਹੇ। ਸਾਰੇ ਨਗਰ ਵੱਲੋਂ, ਸਾਰੇ ਜ਼ਿਲ੍ਹੇ ਵੱਲੋਂ ਅਰਦਾਸ ਕਰਦੇ ਹਾਂ ਦਿਲੋਂ ਅਸੀਂ, ਔਰ ਪਰਮਾਤਮਾ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਰੱਕੀਆਂ ਦੇਵੇ ਔਰ ਹੋਰ ਵਧੀਆ ਖੇਡਣ, ਆਪਣਾ, ਆਪਣੇ ਪਰਿਵਾਰ ਦਾ, ਜ਼ਿਲ੍ਹੇ ਦਾ, ਪੰਜਾਬ ਦਾ, ਦੇਸ਼ ਦਾ ਜਿਹੜਾ ਨਾਮ ਹੈ ਉਹ ਦੁਨੀਆ ਦੇ ਵਿੱਚ ਰੌਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਵਾਸੀਆਂ ਦਾ ਕਹਿਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਉਹ ਸ਼ਹੀਦਾਂ ਦੀ ਪਵਿੱਤਰ ਧਰਤੀ, ਜਿੱਥੇ ਕਿ ਪਿੰਡ ਵਾਸੀ ਜਿਹੜਾ ਪਿੰਡ ਬਦੋਸ਼ੀ ਦਾ ਸੋਨੀ ਸਹੋਤਾ ਇੱਕ ਪੰਜਾਬ ਦੇ ਵਿੱਚੋਂ ਜਿਹੜੀ ਕਿ ਹੈਂਡੀਕੈਪ ਟੀਮ ਦੇ ਵਿੱਚ ਉਹਦੀ ਇੰਡੀਆ ਟੀਮ 'ਚ ਸਿਲੈਕਸ਼ਨ ਹੋਈ, ਉਸ ਤੋਂ ਬਾਅਦ ਉਹ ਪਹਿਲੀ ਵਾਰ ਖੇਡਿਆ ਤੇ ਪਹਿਲੀ ਵਾਰ ਹੀ ਉਸਨੇ ਜਿੱਤ ਹਾਸਲ ਕੀਤੀ। ਗੱਲਬਾਤ ਕਰਾਂਗੇ, ਸਾਡੇ ਨਾਲ ਪਿੰਡ ਬਦੋਸ਼ੀ ਦੇ ਜਿਹੜੇ ਨੇ ਸਰਪੰਚ ਨੇ ਸੋਨੀ, ਉਹਨਾਂ ਨਾਲ ਗੱਲਬਾਤ ਕਰਦੇ, ਕੀ ਕਹਿਣਾ ਉਹਨਾਂ? ਸੰਦੀਪ ਸੋਨੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਪਿੰਡ ਦਾ ਸੋਨੀ ਸਹੋਤਾ ਜਿਹੜਾ ਇੰਡੀਆ ਟੀਮ ਦੇ ਵਿੱਚ ਖੇਡ ਕੇ ਆਇਆ ਤੇ ਬਹੁਤ ਹੀ ਇੰਨੀ ਖੁਸ਼ੀ ਹੈ ਕਿ ਦੇਖ ਲਓ ਪੂਰਾ ਪਿੰਡ ਤੁਹਾਡੇ ਸਾਹਮਣੇ ਮੌਜੂਦ ਹੈ ਸਵਾਗਤ ਲਈ, ਕਿਸਾਨ ਯੂਨੀਅਨ ਮੌਜੂਦ ਹੈ ਸਵਾਗਤ ਲਈ, ਪੰਚਾਇਤ ਮੌਜੂਦ ਹੈ ਸਵਾਗਤ ਲਈ। ਤੇ ਸਾਨੂੰ ਮਤਲਬ ਇੰਨਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਪਿੰਡ ਦਾ ਨਾਂ ਹੈ ਜਿਹੜਾ ਇੰਟਰਨੈਸ਼ਨਲ ਲੈਵਲ 'ਤੇ ਜਿਹੜਾ ਰੌਸ਼ਨ ਕੀਤਾ ਹੈ। ਤੇ ਸਾਡੀ ਪੁਰਜ਼ੋਰ ਸਰਕਾਰ ਨੂੰ ਅਪੀਲ ਹੈ ਕਿ ਜਿਹੜੇ ਪੰਜਾਬ ਦੇ ਵਿੱਚੋਂ ਹੀਰੇ ਤਰਾਸ਼ਣ ਦੀ ਲੋੜ ਹੈ। ਤਾਂ ਇਹੋ ਜਿਹੇ ਹੀਰੇ ਜਿਹੜੇ ਆ ਸਾਡੇ ਪਿੰਡਾਂ ਦੇ ਵਿੱਚ ਬੈਠੇ ਨੇ, ਤਾਂ ਇਹੋ ਜਿਹੇ ਹੀਰਿਆਂ ਨੂੰ ਤਰਾਸ਼ਣ ਦੀ ਲੋੜ ਹੈ ਤਾਂ ਕਿ ਜੋ ਖੇਡ ਨੂੰ ਉੱਚਾ ਚੁੱਕਿਆ ਜਾ ਸਕੇ, ਨਸ਼ਿਆਂ ਤੋਂ ਰਹਿਤ ਕਰਿਆ ਜਾ ਸਕੇ। ਲੇਕਿਨ ਪਿੰਡਾਂ ਦੇ ਵਿੱਚ ਕੀ ਹੁੰਦਾ ਕਿ ਜਿਹੜੇ ਪਹੁੰਚ ਵਾਲੇ ਲੋਕ ਹੁੰਦੇ ਨੇ ਉਹ ਉੱਚੇ ਲੈ ਜਾਂਦੇ ਨੇ, ਜਿਹੜੇ ਛੋਟੇ ਹੁੰਦੇ ਨੇ ਉਹ ਗਰੀਬ ਪਰਿਵਾਰ ਚੋਂ ਹੁੰਦੇ ਨੇ, ਉਹ ਥੱਲੇ ਰਹਿ ਜਾਂਦੇ ਨੇ। ਤਾਂ ਅੱਜ ਸਾਨੂੰ ਇਹੀ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਵਿੱਚੋਂ ਇੱਕ ਪਿੰਡਾਂ ਦੇ ਵਿੱਚੋਂ ਇੱਕ ਹੀਰਾ ਜਿਹੜਾ ਉਹ ਇੰਡੀਆ ਲੈਵਲ 'ਤੇ ਚਮਕਿਆ। ਪੂਰੇ ਪੰਜਾਬ ਦੇ ਵਿੱਚੋਂ ਇੱਕ ਇਕੱਲਾ ਲੌਤਾ ਹੈ ਜਿਹੜਾ ਸੋਨੀ ਸਹੋਤਾ ਜਿਹੜਾ ਇੰਡੀਆ ਟੀਮ ਲਈ ਇੰਗਲੈਂਡ ਦੀ ਜਿਹੜੀ ਸੀਰੀਜ਼ ਉਹ ਜਿੱਤ ਕੇ ਆਇਆ। ਪੂਰੀ ਪੰਚਾਇਤ ਵੱਲੋਂ ਔਰ ਕਿਸਾਨ ਯੂਨੀਅਨ ਵੱਲੋਂ ਔਰ ਪਿੰਡ ਦੇ ਵਾਸੀਆਂ ਵੱਲੋਂ ਔਰ ਪਿੰਡ ਦੇ ਮੌਜੂਦਾ ਜਿਹੜੇ ਚੇਅਰਮੈਨ ਨੇ ਜ਼ਿਲ੍ਹਾ ਪ੍ਰੀਸ਼ਦ, ਉਹਨਾਂ ਵੱਲੋਂ ਇਹਨਾਂ ਨੂੰ ਪੂਰਾ ਮਾਣ ਮਿਲਿਆ, ਸਤਿਕਾਰ ਮਿਲਿਆ। ਜੋ ਸਾਡੇ ਪਰਿਵਾਰ ਵੱਲੋਂ ਮਾਲੀ ਸਹਾਇਤਾ ਜੋ ਦਿੱਤੀ ਗਈ ਹੈ ਉਸ ਦਾ ਵੀ ਔਰ ਸਾਰੇ ਪਿੰਡ ਦਾ ਮੈਂ ਸੋਨੀ ਸਹੋਤਾ ਦਾ ਬਹੁਤ ਬਹੁਤ ਸਵਾਗਤ ਕਰਦਾ ਔਰ ਸਾਰੇ ਪਿੰਡ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪਿੰਡ ਬਦੋਸ਼ੀ ਦੇ ਸੰਦੀਪ ਸੋਨੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਸੋਨੀ ਸਹੋਤਾ ਵਰਗੇ ਕਈ ਹਜ਼ਾਰਾਂ ਜਿਹੜੇ ਕਿ ਪਿੰਡਾਂ ਦੇ ਵਿੱਚ ਇਹੋ ਜਿਹੇ ਹੀਰੇ ਬੈਠੇ ਹੋਣਗੇ, ਜਿਨ੍ਹਾਂ ਨੂੰ ਸਰਕਾਰ ਨੂੰ ਉਹਨਾਂ ਦੇ ਹੁਨਰ ਨੂੰ ਦਿਖਾਉਣ ਦੇ ਲਈ ਉਹਨਾਂ ਦੀ ਮਦਦ ਕਰਨ ਦੀ ਲਈ ਅੱਗੇ ਕਰਨ ਦੇ ਉਪਰਾਲੇ ਕਰਨ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੜੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।